ਦੇਖਿਆ ਹੋਊ ਅਕਸਰ ਵੀ ਬਾਹਰਲੇ ਮੁਲਕਾਂ ਦੇ ਵਿੱਚ ਇਹਦੇ ਨਾਲ ਦੀਆਂ ਮਸ਼ੀਨਾਂ ਹੁੰਦੀਆਂ ਨੇ, ਉਹ ਥੱਲੇ ਵੜ ਗਿਆ, ਸਫਾਈ ਕਰ ਰਿਹਾ ਉਹ, ਆਪਦੇ ਆਪ ਕਰ ਰਿਹਾ, ਅੱਛਾ, ਇਹਦਾ ਰਿਮੋਟ ਜਿਹਾ ਵੀ ਹੈ ਹਨਾ, ਚੱਕਿਓ ਰਿਮੋਟ।
ਸਫਾਈ ਕਰ ਰਿਹਾ, ਬਿਲਕੁਲ ਆਟੋਮੈਟਿਕ ਹੈ। ਹਾਂਜੀ ਹਾਂਜੀ ਹਾਂਜੀ, ਇਹਨੂੰ ਕੰਟਰੋਲ ਕਰ ਸਕਦੇ ਆ।
ਲੈ ਬਾਈ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦੀਵਾਲੀ ਦੀਆਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਵਧਾਈਆਂ ਜੀ ਹਨਾ।
ਲੱਖ ਲੱਖ ਵਧਾਈਆਂ।
ਬਾਈ ਤੁਹਾਡੇ ਵਾਸਤੇ ਇੰਨੀਆਂ ਘੈਂਟ ਘੈਂਟ ਚੀਜ਼ਾਂ ਲੈ ਆਏ ਆਪਾਂ ਵੀ ਕਿਹਦੇ ਕਿ technology ਵੀ ਕਹਿ ਲਓ ਵੀ ਕੰਮ ਨੂੰ ਹੋਰ ਆਸਾਨ ਕਰ ਦੂ, ਸਸਤਾ ਵੀ।
ਬਿਲਕੁਲ ਬਿਲਕੁਲ ਬਿਲਕੁਲ।
ਦੀਵਾਲੀ ਤੇ ਵੈਸੇ ਵੀ ਆਫਰ ਲੱਗੇ ਹੋਏ ਨੇ। ਸਤਿ ਸ਼੍ਰੀ ਅਕਾਲ ਵੀਰੇ, ਇੰਟਰੋਡਿਊਸ ਕਰ ਦਿਓ ਕੰਪਨੀ ਦਾ ਨਾਮ ਕੀ ਹੈ ਤੇ ਪੈਂਦੀ ਕਿੱਥੇ ਹੈ।
ਸਤਿ ਸ਼੍ਰੀ ਅਕਾਲ ਵੀਰੇ। ਆਪਾਂ ਅਹਿਮਦਗੜ੍ਹ ਮੰਡੀ ਤੋਂ ਹੈ ਜੀ, ਹਾਰਵੈਸਟ ਇੰਡੀਅਨ ਫਾਰਮਰ ਆਪਣੀ ਕੰਪਨੀ ਦਾ ਨਾਮ ਹੈ ਜੀ। ਜਗੇੜਾ ਰੋਡ ਤੇ ਪੈਂਦੀ ਹੈ ਜੀ ਇਹ ਆਪਣੀ, ਲੁਧਿਆਣਾ ਮਲੇਰਕੋਟਲਾ ਹਾਈਵੇ ਰੋਡ ਤੋਂ ਅੱਧਾ ਕਿਲੋਮੀਟਰ ਅੰਦਰ ਪੈਂਦੀ ਆ।
ਲਓ ਬਈ ਭਰਾ ਦਾ ਆਪਾਂ ਸਕਰੀਨ ਤੇ ਐਡਰੈਸ, ਮੋਬਾਈਲ ਨੰਬਰ ਦੋਨੋਂ ਚਲਾ ਦਾਂਗੇ। ਅੱਜ ਤੁਹਾਨੂੰ ਇੱਕ ਸਰਪ੍ਰਾਈਜ਼ ਦਿਖਾਣਾ ਮੈਂ।
ਆ ਡਰਾਈ ਜਾਂਦਾ ਯਾਰ, ਆ ਥੱਲੇ ਵੜ ਗਿਆ,
ਓਏ ਆ ਜਾ ਆ ਜਾ ਆ ਜਾ ਆ ਜਾ, ਓਏ ਆਉਂਦਾ ਨਹੀਂ। ਹੁਣ ਤੁਸੀਂ ਕਹੋਗੇ ਆਹ ਕੀ ਚੀਜ਼ ਹੈ ਡੱਡੂ ਜਿਹਾ, ਦੇਖ ਲਓ ਬਾਈ। ਤੁਸੀਂ ਦੇਖਿਆ ਹੋਊ ਅਕਸਰ ਵੀ ਬਾਹਰਲੇ ਮੁਲਕਾਂ ਦੇ ਵਿੱਚ ਇਹਦੇ ਨਾਲ ਦੀਆਂ ਮਸ਼ੀਨਾਂ ਹੁੰਦੀਆਂ ਨੇ, ਉਹ ਥੱਲੇ ਵੜ ਗਿਆ, ਸਫਾਈ ਕਰ ਰਿਹਾ ਉਹ, ਆਪਦੇ ਆਪ ਕਰ ਰਿਹਾ।
ਸਫਾਈ ਕਰ ਰਿਹਾ, ਬਿਲਕੁਲ ਆਟੋਮੈਟਿਕ ਹੈ।
ਅੱਛਾ, ਇਹਦਾ ਰਿਮੋਟ ਜਿਹਾ ਵੀ ਹੈ ਹਨਾ, ਚੱਕਿਓ ਰਿਮੋਟ।
ਹਾਂਜੀ ਹਾਂਜੀ ਹਾਂਜੀ, ਇਹਨੂੰ ਕੰਟਰੋਲ ਕਰ ਸਕਦੇ ਆ।
ਲੈ ਬਾਈ, ਇਹਨੂੰ ਤੁਸੀਂ ਆਟੋ ਮੋਡ ਤੇ ਲਾਣਾ, ਆਟੋ ਮੋਡ ਤੇ ਲਾ ਦਿਓ। ਇਹਦੇ ਨਾਲ ਹੁਣ ਆਪਾਂ ਨੇ ਉਹ ਕੀ ਕਰਿਆ, ਹੁਣ ਆਹ ਕਮਰੇ ਦੀ ਸਫਾਈ ਕਰਨੀ ਹੈ, ਬੈੱਡ ਦੇ ਨੀਚੇ, ਸੋਫੇ ਦੇ ਨੀਚੇ, ਕਿਤੇ ਵੀ।
ਰਿਮੋਟ ਤੋਂ ਕੰਟਰੋਲ ਕਰਨਾ, ਰਿਮੋਟ ਤੋਂ। ਬਿਲਕੁਲ, ਜਿੱਥੇ ਝਾੜੂ ਨਹੀਂ ਜਾਂਦਾ।
ਹਾਂ, ਇਹਨੂੰ ਤੁਸੀਂ ਕਮਰੇ 'ਚ ਬਟਨ ਦੱਬ ਕੇ ਛੱਡ ਦਿਓ ਰਿਮੋਟ ਦੇ ਨਾਲ, ਇਹਨੇ ਆਪਦੇ ਆਪ ਸਫਾਈ ਕਰ ਦੇਣੀ ਹੈ। ਲੈ ਆ ਜਾ ਪੁੱਤ ਓਏ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਬਿਲਕੁਲ।
ਲੈ ਬਾਈ, ਆਪਾਂ ਇੱਕ ਵਾਰੀ ਬੰਦ ਕਰ ਦਈਏ। ਹੁਣ ਇਹਦਾ ਕੰਮ ਕੀ ਹੈ ਦਿਖਾਨਾ ਤੁਹਾਨੂੰ ਮੈਂ, ਆ ਜਾਓ ਬਾਈ। ਇਹਦਾ ਇੱਥੇ ਆ ਢੱਕਣ ਖੋਲੋ, ਆਹੀ ਆ ਨਾ ਵੀਰੇ ਚੀਜ਼, ਉਹ ਡੱਬੂ ਜਿਹਾ, ਇਹ ਖੁੱਲੂ ਕਿਵੇਂ ਇਹ?
ਹਾਂਜੀ ਹਾਂਜੀ ਹਾਂਜੀ, ਬਾਈ ਇਹ ਲੌਕ ਆ ਜੀ।
ਅੱਛਾ ਆਹ ਲੈ ਬਾਈ, ਆਹ ਖੁੱਲ ਗਈ ਤੇ ਉਸ ਤੋਂ ਬਾਅਦ ਇਧਰੋਂ ਆਹ ਖੁੱਲ ਗਈ।
ਹਾਂਜੀ, ਦਿਖਾ, ਇਹ ਇਧਰੋਂ ਖੋਲਿਓ, ਇੱਥੇ ਢੇਰ ਕਰਕੇ ਦਿਖਾ ਦਿਓ।
ਤੇ ਆਹ ਦੇਖੋ, ਆਹ ਸਾਰਾ ਰੇਤਾ ਇਸੇ ਨੇ ਇਕੱਠਾ ਕਰਿਆ ਆਪਦੇ ਆਪ। ਆਹ ਦੇਖੋ,
ਜਿਹੜਾ ਆਪਣੇ ਖੂੰਜੇ ਚੋਂ ਆਪਣੇ ਤੋਂ ਹੁੰਦਾ ਨਹੀਂ।
ਹੁੰਦਾ ਨਹੀਂ ਹੈਗਾ ਹਨਾ। ਤੇ ਜੇ ਇਹ ਕਿਸੇ ਨੇ ਹੁਣ ਜੇ ਚਲਾਉਣਾ, ਕੁਛ ਨਹੀਂ ਕਰਨਾ, ਇਹਨੂੰ ਇੱਥੇ ਫਿੱਟ ਕਰੋ ਡੱਬੀ ਜੀ ਨੂੰ ਹਨਾ ਵੀਰੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਹੋ ਗਈ ਜੀ, ਇਹਨੂੰ ਛੱਡੋ, ਉਸ ਤੋਂ ਬਾਅਦ ਰੱਖੋ, ਪਾਵਰ ਆਉਣਾ।
ਹਾਂਜੀ, ਆ ਔਨ ਦਾ।
ਇਹ ਬੈਟਰੀ ਨਾਲ ਚੱਲਦਾ ਹਨਾ, ਸਭ ਤੋਂ ਵਧੀਆ ਗੱਲ ਆਪਣੀ ਚਾਰਜ ਹੁੰਦਾ।
ਹਾਂ, ਬੈਂਡ ਚਾਰਜ ਹੁੰਦਾ ਵਾ। ਇੱਕ ਵਾਰੀ ਚਾਰਜ ਹੋ ਕੇ 1.5 ਤੋਂ 2 ਘੰਟੇ।
ਲੈ ਬਾਈ,
ਆ ਜਿਹੜੀ ਆਪਾਂ ਮਿੱਟੀ ਖੰਡਾਈ ਸੀ ਉਹ ਵੀ ਇਕੱਠੀ ਕਰਕੇ ਲੈ ਗਏ
ਇਹ ਹੌਲੀ ਹੌਲੀ ਤੁਹਾਡੇ ਕਮਰੇ ਦੀ ਸਫਾਈ ਕਰ ਦੂਗਾ। ਤੇ ਇਹਦਾ ਵੈਸੇ ਜੇ ਤੁਸੀਂ ਆਨਲਾਈਨ ਵੀ ਲੈਣ ਲੱਗ ਗਏ, ਪਹਿਲਾਂ ਤੁਹਾਨੂੰ ਮੈਂ ਰੇਟ ਦਿਖਾ ਕੇ ਤੁਹਾਨੂੰ ਥੋੜਾ ਸਰਪ੍ਰਾਈਜ਼ ਕਰਾਂ। ਆਹ ਰੇਟ ਪੜ੍ਹ ਲਓ ਬਾਈ, 19,995।
ਆਜੋ ਜੀ। 1995,
ਆਨਲਾਈਨ ਚੈੱਕ ਲੱਗੇ ਕਰਨ, ਕੋਈ 10,000 ਦਾ, ਕੋਈ 12, ਕੋਈ ਚਲੋ ਆਪਾਂ ਕਹਿ ਰਹੇ ਕਿ ਮਰ ਕੇ ਕਿਤੇ ਕੋਈ ਸੜੀ ਜੀ ਕੰਪਨੀ ਹੋਊਗੀ 8,000 ਦਾ ਦੇ ਰਿਹਾ ਹੋਊਗਾ।
ਕੋਈ 10,000, ਕੋਈ 11,000, 12,000, 8,000। ਉਹ ਗਾਰੰਟੀ ਵੀ ਨਹੀਂ ਦਿੰਦੇ।
ਹਾਂ, 1 ਸਾਲ ਦੀ ਵਾਰੰਟੀ,
ਇਹਦੀ 1 ਸਾਲ ਦੀ ਗਾਰੰਟੀ, 90 ਮਿੰਟ ਲਗਾਤਾਰ ਚੱਲਣਾ ਇਹਨੇ ਕਰਕੇ, ਠੀਕ ਹੈ ਜੀ।
ਇੱਕ ਵਾਰੀ ਚਾਰਜ ਹੋ ਕੇ 90 ਮਿੰਟ ਚੱਲਦਾ ਜਿਵੇਂ ਚੱਲ ਰਿਹਾ। ਹਾਂ
60 ਮਿੰਟ ਦੇ ਵਿੱਚ ਚਾਰਜ ਹੁੰਦਾ ਵਾ, ਠੀਕ ਹੈ ਜੀ।
ਹਾਂਜੀ,
200 ml ਦੀ ਇਹਦੀ ਕਪੈਸਿਟੀ ਆ ਕੂੜਾ ਇਕੱਠਾ ਕਰਨ ਦੀ।
ਕਪੈਸਿਟੀ ਹੈ। ਹੁਣ ਜੇ ਕਿਸੇ ਭਰਾ ਨੇ ਇਹ ਮੰਗਵਾਉਣਾ ਹੈ, ਆਪਾਂ ਤੁਹਾਨੂੰ ਦੀਵਾਲੀ ਦੇ ਮੌਕੇ ਤੇ ਕੁਰੀਅਰ ਸਮਾਨ ਫ੍ਰੀ ਕਰਵਾ ਰਹੇ ਹਾਂ।
ਬਿਲਕੁਲ ਬਿਲਕੁਲ,
ਕੁਰੀਅਰ ਦੇ ਤੁਹਾਨੂੰ ਪੈਸੇ ਨਹੀਂ ਦੇਣੇ, ਦੀਵਾਲੀ ਤੱਕ ਦਾ ਆਫਰ ਆ। ਪਹਿਲਾਂ ਕਹਿ ਦੇਣਾ, ਕਿਸੇ ਨਾਲ ਡੱਡੂ ਜਾਂ ਮੰਗਵਾਉਣਾ ਹੈ, ਦੇਖੋ ਮੈਂ ਚੱਲ ਰਿਹਾ ਹੁਣ ਪੂਰਾ ਨਜ਼ਾਰੇ ਦੇ ਨਾਲ ਬਾਈ, ਜਿੱਧਰ ਬਾਹਰ ਨਹੀਂ ਜਾਂਦਾ ਹੈਗਾ ਉਹ, ਮਤਲਬ ਆਪਦੇ ਆਪ ਫਿਰੀ ਜਾਊਗਾ ਉਹ ਕਮਰੇ 'ਚ ਵਿੱਚੇ।
ਡਰ ਨਾ ਜਾਈ ਭਰਾ, ਇਹ ਡਿਟੈਕਟ ਕਰ ਲੈਂਦਾ, ਰੋਬੋਟ ਹੈ ਇੱਕ ਤਰ੍ਹਾਂ ਦਾ।
ਕਿੰਨੇ 'ਚ ਦੇ ਦਾਂਗੇ ਇਹ?
ਇਹ ਆਪਾਂ 5999 ਰੁਪਏ ਦੇ ਵਿੱਚ, ਮਤਲਬ 6000 ਦੇ ਵਿੱਚ ਡਿਲੀਵਰੀ ਵੀ ਆਪਾਂ ਫ੍ਰੀ ਦੇ ਦਾਂਗੇ।
ਪਹੁੰਚ ਅਗਲੇ ਮਤਲਬ ਕਰਾ ਕਰੂ ਕੇ ਕੰਪਲੀਟ ਸਾਰਾ ਕੁਝ ਪਹੁੰਚ ਆਪਣੀ ਹੈ।
ਪਹੁੰਚ ਵੀ ਆਪਣੀ ਸਾਰੀ ਡਿਲੀਵਰੀ ਘਰ ਤੱਕ ਪਹੁੰਚਦਾ ਕਰਾਂਗੇ।
6000 ਰੁਪਏ ਦਾ ਮਿਲ ਜੂ। ਹੁਣ MRP ਦਾ ਹਿਸਾਬ ਲਾਉਂਗੇ 70 75% ਆਫ ਹੋ ਗਿਆ।
70% ਆ ਆਪਾਂ ਕੈਲਕੂਲੇਸ਼ਨ ਕਰ ਲੈਂਦੇ ਆ 20,000 ਦਾ ਜੀ, ਚੈੱਕ ਕਰ ਸਕਦੇ ਹੋ।
ਲਓ ਬਾਈ,
ਠੀਕ ਹੈ ਜੀ, ਖੜ ਜਾ, ਤੂੰ ਹੀ ਖੜ ਗਿਆ। 20,000 ਗੁਣਾ 70%, 14,000 ਹੋ ਗਿਆ, ਮਾਈਨਸ 20,000,
14,000 ਦਾ। ਹਾਂ,
6000, ਮਤਲਬ ਐ ਸਮਝ ਲਓ 70% ਡਿਸਕਾਊਂਟ ਹੋ ਗਿਆ।
6 70% ਡਿਸਕਾਊਂਟ ਤੇ ਆ ਮਿਲ ਜੂ।
ਪੰਜਾਬ ਦਾ ਖੁੱਲਾ ਚੈਲੰਜ ਆਪਣੇ ਦਾ।
ਤੇ ਹੁਣ ਆਪਾਂ ਤੁਹਾਨੂੰ ਹੋਰ ਵੀ ਬਹੁਤ ਸਾਰੀ ਚੀਜ਼ਾਂ ਦਿਖਾ ਦਈਏ। ਬਾਕੀ ਕਿਸੇ ਭਰਾ ਨੇ ਨਾ ਆਹਾ ਕੁਝ ਵੀ ਲੈਣਾ ਹੈਗਾ, ਸਪਰੇ, ਮਤਲਬ ਐਗਰੀਕਲਚਰ ਦਾ ਕੋਈ ਵੀ ਸਮਾਨ ਲੈਣਾ ਹੈ, ਇਹ ਸਾਰਾ ਹੋਲਸੇਲ ਰੇਟ ਤੇ ਆ।
ਬਿਲਕੁਲ, ਡੀਜ਼ਲ ਪੰਪ, ਸਪਰੇ ਪੰਪ,
ਹੁਣ ਜਿਹੜੀ ਚੀਜ਼ਾਂ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਆ ਚੱਲੇ ਵੀਰੇ ਬਾਹਰ ਨੂੰ ਦਿਖਾਈ ਆਪਾਂ ਸਾਰੇ ਭਰਾਵਾਂ ਨੂੰ।
ਬਿਲਕੁਲ ਬਿਲਕੁਲ। ਆ ਜਾਓ ਜੀ, ਆ ਜਾਓ।
ਆ ਜਾਓ ਬਾਈ, ਵੀਡੀਓ ਆਨੰਦ ਆਊਗਾ, ਸਵਾਦ ਆਊਗਾ। ਬਾਕੀ ਸ਼ੇਅਰ ਸ਼ੂਰ ਕਰ ਦਿਓ।
ਬਾਕੀ ਆ ਆਪਣਾ ਗੋਦਾਮ ਆ ਜੀ, ਸਪੇਅਰ ਪਾਰਟ ਚਾਹੀਦਾ ਸਾਰੀ ਚੀਜ਼ ਦਾ ਤੁਹਾਨੂੰ ਸਪੇਅਰ ਪਾਰਟ ਮਿਲੇਗਾ।
ਠੀਕ ਹੈ ਜੀ,
ਠੀਕ ਹੈ ਜੀ। ਆਹ ਜਿਹੜੀ ਮੈਂ ਤੁਹਾਨੂੰ ਮਸ਼ੀਨ ਦਿਖਾਈ ਸੀ, ਹੁਣ ਆਪਾਂ ਦਿਖਾ ਕੇ ਆਏ ਆ। ਆਹ ਆਪਣੇ ਕੰਬੋ ਆ ਗਏ ਜਿਹੜੇ ਆਪਾਂ ਦੀਵਾਲੀ ਆਫਰ ਤੇ ਪਾਏ ਨੇ ਜੀ, ਇੱਕ 9500 ਵਾਲਾ, ਇੱਕ 7500 ਵਾਲਾ।
ਓਕੇ। ਇਹ ਤਾਰ ਲੱਗੀ ਹੋਈ ਆ ਨਾ, ਲੈ ਲਿਆਈ ਬਈ ਆ ਬੋਰਡ ਜਿਹਾ ਕਰਕੇ ਸਾਨੂੰ ਚਲਾ ਕੇ ਦਿਖਾਈਏ।
ਬਿਲਕੁਲ ਬਿਲਕੁਲ। ਆ ਤਾਰ ਬੋਰਡ ਫੜਾਇਓ ਮਾੜਾ ਜਿਹਾ।
ਆਹਾ ਵੈਕਿਊਮ ਕਲੀਨਰ ਦੇਖਿਆ ਹੁਣ, ਇਹ ਇਕੱਲਾ ਹੀ ਚਾਰ ਕੰਮ ਕਰਦਾ, ਚਾਰ ਕੰਮ। ਹੁਣ ਕੰਮ ਕਿਹੜੇ ਕਿਹੜੇ ਕਰਦਾ ਤੁਹਾਨੂੰ ਸਾਰੇ ਦਿਖਾਈ ਦਿੰਨੇ ਆ।
ਬਿਲਕੁਲ,
ਗੱਲਾਂ ਨਾਲ ਦਾ ਕੀ ਹਨਾ, ਕੰਮ ਕਰਕੇ ਦਿਖਾਈਏ ਆਪਾਂ ਤਾਂ ਸਵਾਦ ਆ।
ਕਰਕੇ ਦਿਖਾਓ।
ਠੀਕ ਹੈ, ਬਾਕੀ ਆਨੰਦ ਆਨੰਦ ਮਾਣ ਲਿਆ ਕਰੋ ਵੀਡੀਓ ਦਾ, ਕੀ ਕਰਨਾ ਦੁਨੀਆ ਤੋਂ ਜਾ ਕੇ।
ਬਿਲਕੁਲ ਨਹੀਂ ਹੈਗੀ ਆ ਚਾਚੀ, ਤਾਰ ਲਾਇਆ, ਫੋਨ ਛੱਡ ਦਿਓ ਜੀ 10 ਮਿੰਟ।
ਲਾਈਟ ਹੈ ਨਹੀਂ, ਓਏ ਹੋਏ ਹੋਏ, ਚਲੋ ਕੋਈ ਗੱਲ ਨਹੀਂ, ਆਪਾਂ ਇਹਨੂੰ ਵੈਸੇ ਇੱਕ ਇਹਦੀ ਕਲਿੱਪ ਚਲਾ ਦੂੰਗਾ ਮੈਂ ਸਾਈਡ ਤੇ। ਆਪਾਂ ਨੇ ਜਦੋਂ ਲਾਈਟ ਹੈਗੀ ਜਦੋਂ ਆਪਾਂ ਨੇ ਵੀਡੀਓ ਬਣਾ ਲਈ ਸੀ।
ਜੀ ਜੀ,
ਇਹ ਹਵਾ ਖਿੱਚ ਵੀ ਲੈਂਦਾ, ਹਵਾ ਬਾਹਰ ਵੀ ਕੱਢ ਦਿੰਦਾ, ਪਾਣੀ ਵੀ ਖਿੱਚ ਲੈਂਦਾ ਬਈ, ਇਹ ਪਾਣੀ ਸਾਰਾ ਸਟੋਰ ਕਰ ਲੈਂਦਾ, ਮਤਲਬ ਡਰਾਈ ਤੇ ਵੈਟ ਦੋਨੋਂ ਕੰਮ ਕਰਦਾ।
5 in 1 ਆ। ਬਿਲਕੁਲ,
ਉਸ ਤੋਂ ਬਾਅਦ ਆਪਣੇ ਫਰਸ਼ ਸਾਫ਼ ਕਰਨਾ ਹੈ, ਕੰਧਾਂ ਸਾਫ਼ ਕਰਨੀਆਂ ਨੇ, ਸੋਫੇ ਸਾਫ਼ ਕਰਨੇ ਨੇ, ਆਹ ਸਾਰਾ ਲਟਰ ਪਟਰ ਇਹਦੇ ਨਾਲ ਮਿਲੂਗਾ।
ਜਾਲੇ ਵੀ ਲਾਉਣੇ ਆ, ਛੋਟੇ ਕੱਦ ਵਾਲਿਆਂ ਵਾਸਤੇ ਬਹੁਤ ਵਧੀਆ ਚੀਜ਼ ਆ।
ਹੁਣ ਇਹ ਮਾਰਕੀਟ ਦੇ ਵਿੱਚ ਕੋਈ ਵੇਚ ਰਿਹਾ ਵੀਰੇ 5500, ਕੋਈ 6000 ਦਾ ਹਨਾ। ਕਿੰਨੇ ਲੀਟਰ ਦਾ ਇਹ?
ਬਿਲਕੁਲ, ਇਹ 20 ਲੀਟਰ ਦਾ
20 ਲੀਟਰ ਦੀ ਗੱਲ ਕਰ ਰਿਹਾ ਮੈਂ, ਇੰਨੇ ਦਾ ਵੇਚ ਰਹੇ ਨੇ, ਆਪਾਂ ਕਿੰਨੇ ਦੇ ਦਾਂਗੇ?
ਸਿਰਫ 4500 ਰੁਪਏ ਦੇ ਵਿੱਚ, ਡਿਲੀਵਰੀ ਵੀ ਫ੍ਰੀ ਦਵਾਂਗੇ, ਦੀਵਾਲੀ ਕਰਕੇ ਇਹ।
ਡਿਲੀਵਰੀ ਫ੍ਰੀ ਹੈ, ਦੀਵਾਲੀ ਦੇ ਆਫਰ ਹੀ ਆ। ਹਾਂ, 4500 ਰੁਪਏ ਦੇ ਵਿੱਚ ਪਹੁੰਚ ਤੁਹਾਡੇ ਤੱਕ ਹੋ ਜਾਊਗਾ।
ਬਿਲਕੁਲ ਬਿਲਕੁਲ। ਅੱਜ ਕੱਲ ਕੀ ਹੈ, ਅੱਜ ਕੱਲ ਜਿਵੇਂ ਆਪਣੀ ਬੜੀਆਂ ਫੈਕਟਰੀਆਂ ਦੇ ਵਿੱਚ ਲੋਕ ਗਿਫਟ ਦਿੰਦੇ ਨੇਗੇ, ਜੇ ਕਿਸੇ ਵੀਰ ਉਹਨਾਂ ਨੇ ਵੀ ਸਾਡੇ ਨਾਲ ਕੰਟੈਕਟ ਕਰਨਾ ਵਾ ਆਪਣੇ ਵਰਕਰਾਂ ਨੂੰ ਗਿਫਟ ਕਰਨ ਲਈ, ਆਪਾਂ ਉਹਨਾਂ ਨੂੰ ਵੀ ਆਪਾਂ ਹੋਲਸੇਲ, ਇਸ ਤੋਂ ਵੀ ਜੇ ਕਿਸੇ ਨੇ ਕੁਆਂਟੀਟੀ ਦੇ ਵਿੱਚ ਲੈਣਾ ਵਾ, ਉਹਨਾਂ ਨੂੰ ਆਪਾਂ ਹੋਲਸੇਲ ਰੇਟ ਤੇ, ਆਪਾਂ ਘੱਟ ਰੇਟ ਤੇ ਦੇ ਦਾਂਗੇ।
ਹਾਂ, ਹੋਰ ਰੇਟ ਘਟਾ ਦਾਂਗੇ। ਤੇ ਜਿਹੜੇ ਆਪਾਂ ਹੁਣ ਤੁਸੀਂ ਇਹਨਾਂ ਬਾਰੇ ਤਾਂ ਜਾਣਦੇ ਹੋ ਬਾਈ, ਗੱਡੀਆਂ ਧੋਣ ਵਾਲੇ ਦੋ ਪ੍ਰੋਜੈਕਟ, ਇੱਕ 3500 ਤੇ ਇੱਕ 4500।
ਜੀ ਜੀ ਜੀ, 4500।
ਠੀਕ ਹੈ, ਇਹ ਕਾਪਰ ਵਾਲਾ ਆ ਗਿਆ, ਇਹ ਸਿਲਵਰ ਵਾਲਾ ਆ ਗਿਆ।
ਜੀ ਜੀ,
ਇਹ ਦੋਨੋਂ ਵੀ ਤੁਸੀਂ ਆਪਣੇ ਕਿਸੇ ਵੀਰ ਭਾਈ ਨੂੰ ਗਿਫਟ ਕਰਨਾ, ਗਿਫਟ ਕਰ ਸਕਦੇ ਹੋ। ਠੀਕ ਹੈ, ਆ 4500 ਦਾ ਹੈ, ਆ 3500 ਦਾ।
ਬਿਲਕੁਲ। ਇਹ 3500 ਦਾ ਵਾ।
ਵੈਕਿਊਮ ਦੇ ਵਿੱਚ ਇੱਕ ਸਾਈਜ਼ ਛੋਟਾ ਵੀ ਮਿਲ ਜੂਗਾ ਹਨਾ, ਜੇ ਕਿਸੇ ਨੇ ਛੋਟਾ ਲੈ ਕੇ ਜਾਣਾ ਜੀ, ਛੋਟਾ ਹੀ ਮਿਲ ਜੂਗਾ।
ਜੀ ਜੀ, ਛੋਟਾ ਲੈਣਾ ਛੋਟਾ ਮਿਲ ਜੂਗਾ।
ਉਸ ਤੋਂ ਬਾਅਦ ਬਾਈ ਆ ਛੋਟੇ ਇੰਪਲੀਮੈਂਟ ਹੋਰ ਆ ਗਿਆ ਆਪਣੇ ਕੋਲ, ਜਿਵੇਂ
ਜਿਹੜੇ ਘਾਹ ਕੱਟਣ ਵਾਲੀਆਂ, ਗਡਾਈ ਵਾਲੀਆਂ ਆਈਟਮਾਂ ਆ ਗਈਆਂ, ਠੀਕ ਹੈ ਜੀ।
ਹੂੰ ਹੂੰ ਇਹ ਵੀ ਰੇਟ ਬਿਲਕੁਲ ਰੀਜਨੇਬਲ ਹੀ ਨੇ, ਜਾਇਜ਼।
ਬਿਲਕੁਲ ਬਿਲਕੁਲ, ਹੋਲਸੇਲ ਰੇਟ, ਡਿਲੀਵਰੀ ਫ੍ਰੀ ਹੈ।
ਇਹਨਾਂ ਦਾ ਵੀ ਪਹੁੰਚ ਦਾ ਡਿਲੀਵਰੀ ਫ੍ਰੀ ਚੱਲ ਰਹੀ ਹੈ, ਬਸ ਇਹ ਗੱਲ ਕਹਿ ਦੇਣਾ। ਇਹਨਾਂ ਦਾ ਉਹ ਆਈਡੀਆ ਦੱਸੀ, ਸਟਾਰਟਿੰਗ ਸ਼ੂਟਿੰਗ ਰੇਟ ਕੀ ਹੋਇਆ?
ਸਟਾਰਟਿੰਗ 11,000 ਤੋਂ।
11,000 ਤੋਂ ਲੈ ਕੇ ਮੈਕਸਿਮਮ 11 ਤੋਂ 16,000 ਦੇ ਵਿੱਚ।
ਬਿਲਕੁਲ, 16, 16,500 ਤੱਕ।
ਚਲੋ ਇਹਨਾਂ ਦੇ ਵਿੱਚ ਬਹੁਤ ਸਾਰੇ ਇੰਪਲੀਮੈਂਟ ਨੇ। ਅੰਦਰ ਚੱਲੀਏ ਆਪਾਂ।
ਅਲੱਗ-ਅਲੱਗ ਮਾਡਲ ਹੋ ਜਾਂਦੇ। ਆ ਜਾਓ।
ਲੈ ਬਈ ਆ ਜਾਓ ਬਾਈ, ਤੁਹਾਨੂੰ ਅੰਦਰ ਵੀ ਦਿਖਾਈਏ ਆਪਾਂ ਇੱਕ ਵਾਰੀ। ਵੈਸੇ ਵਾਕ ਰਾਊਂਡ ਜਿਹਾ ਕਰਾ ਰਿਹਾ, ਤੁਹਾਨੂੰ ਆਈਡੀਆ ਜਿਹਾ ਹੋ ਜਾਊਗਾ ਵੀ ਕੀ ਕੋਈ ਸਮਾਨ ਨਵਾਂ ਆ ਗਿਆ ਮਿੱਤਰੋ ਮਾਰਕੀਟ ਦੇ ਵਿੱਚ। ਤੇ ਲਓ ਜੀ, ਲਾਈਟ ਤਾਂ ਹੈ ਨਹੀਂ, ਆਪਾਂ ਨੂੰ ਹੀ ਦਿਖਾਣਾ ਪਊ।
ਲਾਈਟ ਹੈ ਨਹੀਂ, ਆ ਗਈ ਲਾਈਟ ਵੀ ਆ ਗਈ, ਚਲਾ ਕੇ ਦਿਖਾ ਦਿਓ ਭਾਈ।
ਆ ਗਈ ਲਾਈਟ, ਚੱਲ ਦੇਖਿਓ, ਚਲਾਇਓ ਇੱਕ ਵਾਰੀ, ਫਿਰ ਬਾਹਰ ਆਉਂਦੇ ਆ ਵਾਪਸ ਦੁਬਾਰੋਂ।
ਹੁਣ
ਲਓ ਬਾਈ, ਆ ਅੰਦਰ ਇਹਨਾਂ ਕੋਲ ਸੰਦ ਸੱਪਾ ਬਾਈ ਵਾਧੂ ਪਿਆ ਹੈਗਾ, ਬਹੁਤ ਕੁਝ ਪਿਆ।
ਕਿਸੇ ਨੇ ਰੂਟਾਵੀਟਰ ਲੈਣੇ ਆ,
ਰੋਟਾਵੇਟਰ ਲੈਣੇ ਆ, ਕਮਰਸ਼ੀਅਲ ਕਾਰ ਵਾਸ਼ਰ ਲੈਣੇ ਆ।
ਕਾਰ ਵਾਸ਼ਰ ਲੈਣੇ, ਜਿਵੇਂ ਕਿਸੇ ਨੇ ਸਰਵਿਸ ਸਟੇਸ਼ਨ ਦਾ ਕੰਮ ਕਰਨਾ, ਵੈਕਿਊਮ ਹੋਰ ਵੀ ਵੱਡੇ ਹੈਗੇ ਨੇ, ਉਹ ਪਏ ਨੇ।
ਹਾਂਜੀ, ਅੱਛਾ ਠੀਕ ਹੈ, ਉਹ ਵੱਡੇ ਪਰ ਆਪਣੇ ਵੈਕਿਊਮ ਵਾਲੇ।
ਬਿਲਕੁਲ ਬਿਲਕੁਲ, ਉਹ ਫੋਮਿੰਗ ਵਾਸ਼ ਹੈ, ਬਿਲਕੁਲ ਕਮਰਸ਼ੀਅਲ।
ਅੱਛਾ, ਉਹ ਫੋਮਿੰਗ ਵਾਲੀ ਗਨ ਆ ਗਈ ਉਹ ਵੱਡੀ ਹਨਾ, ਜਿੰਦੇ ਨਾਲ ਉਹ ਕਮਰਸ਼ੀਅਲ ਹੀ ਲੈਣੀ ਨਹੀਂ ਆ। ਉਹ ਦੇਖੋ ਇਹਨਾਂ ਦੇ ਬਾਈ, ਉਰੇ ਆਉਣ ਦਾ ਫਾਇਦਾ ਤਾਂ ਤੁਹਾਨੂੰ ਇਹ ਹੋ ਜਾਊਗਾ ਯਾਰ, ਸਿੱਧਾ ਤੁਹਾਨੂੰ ਕੰਪਨੀ ਚੋਂ ਮਾਲ ਮਿਲ ਰਿਹਾ, ਠੀਕ ਹੈ, ਥੋੜੇ ਜਿਹੇ ਪੈਸੇ ਬਚ ਜਾਣਗੇ।
ਬਿਲਕੁਲ ਬਿਲਕੁਲ, ਸਾਡੀ ਖੁਦ ਦੀ ਮੈਨੂਫੈਕਚਰਿੰਗ ਹੈ ਜੀ, ਅਸੀਂ ਆਪ ਪੈਕ ਕਰਦੇ ਹਾਂ। ਤੁਸੀਂ ਹਾਰਵੈਸਟ ਦਿਖਾ ਸਕਦੇ ਹੋ। ਠੀਕ ਹੈ ਜੀ।
ਲਓ ਜੀ, ਤੇ
ਹੁਣ ਆਪਾਂ ਘਾਹ ਕੱਟਣ ਵਾਲੀਆਂ ਮਸ਼ੀਨਾਂ, ਤੁਹਾਨੂੰ ਲਾਸਟ ਟਾਈਮ ਇੱਕ ਨਵੀਂ ਮਸ਼ੀਨ ਆਈ ਹੈ ਇੱਕ ਹੋਰ, ਉਹ ਵੀ ਦਿਖਾ ਦਾਂ।
ਦਿਖਾ ਦਿਓ ਜੀ।
ਲਓ ਜੀ ਲਓ, ਪਹਿਲਾਂ ਆਪਾਂ ਲੈ ਕੇ ਆਏ ਸੀ ਬਿਜਲੀ ਵਾਲੀ 3500 ਦੇ ਵਿੱਚ, ਇਹ ਆਪਣੇ ਕੋਲ ਸਟਾਕ ਵੀ ਖਤਮ ਹੋ ਗਿਆ ਸੀ।
ਹਾਂਜੀ,
ਫੜੇ ਇੱਕ ਮਿੰਟ ਇੱਧਰ ਚ ਹੀ ਆ ਕੇ।
ਇਹ ਬਿਜਲੀ ਵਾਲੀ ਹੈ ਵੀ?
ਇਹ ਬਿਜਲੀ ਵਾਲੀ ਆ।
ਓਕੇ
ਹੁਣ ਇਹਦੇ ਵਿੱਚ ਇੱਕ ਬੈਟਰੀ ਵਾਲੀ ਆ ਗਈ, ਬਲੈਕ ਐਂਡ ਡੈਕਰ ਦੀ, ਸਾਲ ਦੀ ਗਾਰੰਟੀ ਵਾਲੀ।
ਓਕੇ ਜੀ, ਆਹ ਦੋਨੋਂ ਮਾਡਲ ਨੇ।
ਬਿਲਕੁਲ ਬਿਲਕੁਲ।
ਲਓ ਆਹ ਦੋਨਾਂ ਦੇ ਵਿੱਚ।
ਆ ਆਪਣੀ ਤਾਰ ਵਾਲਾ 3500 ਦਾ ਵਾ।
ਹਾਂਜੀ,
ਠੀਕ ਹੈ ਜੀ। ਆ ਆ ਗਿਆ ਆਪਣਾ ਬੈਟਰੀ ਵਾਲਾ।
ਆਹ ਬੈਟਰੀ ਵਾਲਾ,
ਇਹਦੇ ਵਿੱਚ ਇਕੋ ਸਪੋਰਟਸ ਮੋਡ ਆ, ਜਿਵੇਂ ਆਪਣੀ ਗੱਡੀਆਂ ਦੇ ਵਿੱਚ ਹੁੰਦਾ ਵਾ ਉਦਾਂ ਮੋਡ ਆ, ਤੇ ਇਹਦੀ ਸਪੀਡ ਤੁਸੀਂ ਕੰਟਰੋਲ ਕਰ ਸਕਦੇ ਹੋ।
ਠੀਕ ਹੈ ਜੀ।
ਲਓ ਜੀ, ਚੈੱਕ ਕਰੋ।
ਲਓ ਬਾਈ, ਘਾਹ ਘੂ ਕੱਟਣ ਨੂੰ।
ਤੁਹਾਨੂੰ ਇਹ ਚਲਾ ਕੇ ਵੀ ਦਿਖਾਵਾਂਗੇ ਬਾਹਰ, ਠੀਕ ਹੈ, ਸਾਰੀ ਚੀਜ਼ ਦੀ ਡੈਮੋ ਦਵਾਂਗੇ। ਇਹ ਬਹੁਤ ਹੈਵੀ ਡਿਊਟੀ ਦੇ ਵਿੱਚ ਆ, ਸਾਲ ਦੀ ਗਾਰੰਟੀ ਦੇ ਵਿੱਚ।
ਲੈ ਬਈ, ਆ ਵੀ ਤੁਸੀਂ ਲਿਜਾ ਸਕਦੇ ਹੋ।
ਜੀ ਜੀ, ਬਿਲਕੁਲ ਬਿਲਕੁਲ।
ਤੇ ਉੱਧਰ ਤੁਹਾਨੂੰ ਜੇ ਹੁਣ ਜੀ ਵੈਸੇ ਤਾਂ ਚੈੱਕ ਕਰਾਉਣ ਦੀ ਲੋੜ ਨਹੀਂ, ਮੈਂ ਕਲਿੱਪ ਚਲਾਣੀ ਚ ਕਲਿੱਪ ਚਲਾ ਦੂੰਗਾ ਜੀ ਹਨਾ।
ਜੀ ਜੀ ਜੀ।
ਥੋੜਾ ਜਿਹਾ ਜੇ ਕਿਸੇ ਆਪਣੇ ਵੀਰ ਭਾਈ ਨਾਲ ਵੱਡੀਆਂ ਟਰੋਲੀਆਂ ਤਿਆਰ ਕਰਾਉਣੀਆਂ ਨੇ ਬਾਈ।
ਵੱਡੀਆਂ 1000 ਲੀਟਰ ਵਾਲਾ ਪੰਪ ਲੈਣਾ, 600 ਆ, 600 ਲੀਟਰ ਵਾਲਾ ਆਟੋਮੈਟਿਕ ਬੂਮ ਵਾਲਾ ਪੰਪ ਆ, ਉਹ 1000 ਲੀਟਰ ਵਾਲਾ ਪੰਪ ਆ ਗਿਆ।
ਠੀਕ ਹੈ ਜੀ, ਉਹ ਆਪਦੇ ਅਕੋਰਡਿੰਗ ਬੰਦਾ ਜਿਹੇ ਜਿਹਾ ਕਹੂਗਾ ਉਹੋ ਜਿਹਾ ਤਿਆਰ ਕਰੋ।
ਦੇਖੋ ਆਪਣੇ ਕੋਲੇ ਵਾਟਰ ਪੰਪ ਹੁੰਦੇ ਨੇਗੇ, ਡੀਜ਼ਲ ਪੰਪ ਹੁੰਦੇ ਨੇਗੇ, ਉਸ ਤੋਂ ਬਾਅਦ ਅਰਥ ਔਗਰ ਆ ਗਏ। ਕਿਸੇ ਨੇ ਡਰਿਲ ਬਿੱਟ ਟੋਏ ਮਸ਼ੀਨਾਂ ਦਿਖਾ ਦੇ ਇੱਕ ਵਾਰੀ ਵੀਰੇ, ਉਹਨਾਂ ਨੂੰ ਨਿਗਾਹ ਤਾਂ ਮਰਵਾ ਦਿੰਦੇ। ਮੈਂ ਉਹ ਡਰਿਲ ਵਾਲੀਆਂ ਬਿੱਟ, ਜਿਸ ਕਿਸੇ ਨੇ ਬੂਟੇ ਬਾਟੇ ਲਾਉਣੇ ਨੇ।
ਹਾਂ, ਬੂਟੇ ਲਾਉਣੇ ਆ, ਖੰਭੇ ਲਾਉਣੇ ਆ, ਤਾਂ ਤੁਸੀਂ ਇਹ ਵਾਲੀਆਂ ਚੀਜ਼ਾਂ ਵਰਤ ਸਕਦੇ ਹੋ ਜੀ।
ਜੀ ਜੀ ਬਿਲਕੁਲ ਲੈ ਸਕਦੇ ਹੋ। ਬਿਲਕੁਲ ਬਿਲਕੁਲ। ਆਹ ਵਾਟਰ ਪੰਪ ਆ ਗਏ।
ਲੈ ਬਈ, ਆ ਦਿਖਾਤਾ ਬਈ ਤੁਹਾਨੂੰ ਆਪਾਂ, ਮਟੀਰੀਅਲ ਪਿਆ, ਬਾਕੀ ਯਾਰ ਬਹੁਤ ਕੁਛ ਹੈਗਾ ਹਨਾ, ਇੱਕ ਚੀਜ਼ ਨਹੀਂ ਹੈਗੀ।
ਜੀ ਜੀ। ਅਗਲੀ ਵਾਰ ਤੁਹਾਨੂੰ ਹੋਰ ਵੀ ਇਸ ਤੋਂ ਵੀ ਵਧੀਆ ਚੀਜ਼ ਲੈ ਕੇ ਆਵਾਂਗੇ।
ਤੇ ਸਕਰੀਨ ਤੇ ਬਈ ਭਰਾ ਹੋਰਾਂ ਦਾ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ। ਕਿਸੇ ਵੀਰ ਭਾਈ ਇਹਨਾਂ 'ਚ ਕੋਈ ਵੀ ਸਮਾਨ ਲੈਣਾ ਹੋਵੇ, ਆ ਦਿੱਤੇ ਨੰਬਰ ਤੇ ਕਰ ਲਓ ਜੀ ਕੰਟੈਕਟ।
ਤਾਂ ਕੰਟੈਕਟ।
ਬਾਕੀ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਜੀ,
ਧੰਨਵਾਦ। ਦੀਵਾਲੀ ਦੇ ਸਾਰਿਆਂ ਨੂੰ ਐਡਵਾਂਸ ਵਧਾਈਆਂ ਜੀ।
ਬਾਕੀ ਸ਼ੇਅਰ ਜ਼ਰੂਰ ਕਰ ਦਿਓ, ਕਈ ਵਾਰ ਆਪਣੇ ਭਰਾ ਦਾ ਕੋਈ ਮੂਡ ਹੁੰਦਾ ਕੋਈ ਸਮਾਨ ਲੈਣ ਦਾ, ਉਹ ਤੱਕ ਵੀਡੀਓ ਪਹੁੰਚ ਜਾਏ ਆਪਣੇ।
ਬਿਲਕੁਲ।